ਮੁੱਖ ਮੰਤਰੀ ਦਾ ਜੋ ਵਰਤਾਓ ਸੀ ਕਿ ਪਹਿਲਾਂ 5 ਤਰੀਕ ਦਾ ਮੋਰਚਾ ਜਿਹੜਾ ਕੈਂਸਲ ਕਰੋ, ਮੈਂ ਅੱਗੇ ਫੇਰ ਗੱਲ ਕਰਾਂਗਾ। ਉੱਥੋਂ ਉੱਠ ਕੇ ਚਲਿਆ ਗਿਆ। ਇਤਿਹਾਸ 'ਚ ਤਾਂ ਵਾਪਰਿਆ ਕਿ ਮਜ਼ਦੂਰ, ਕਿਸਾਨ ਤੇ ਮੁਲਾਜ਼ਮ ਸਰਕਾਰਾਂ ਨਾਲ ਗੱਲ ਕਰਨ ਜਾਂਦੇ ਆ, ਸਰਕਾਰਾਂ ਜੇ ਗੱਲ ਨਹੀਂ ਮੰਨਦੀਆਂ, ਉਹ ਵਫਦ ਵਾਕਆਊਟ ਕਰਕੇ ਆ ਜਾਂਦਾ ਹੈ। ਪਰ ਉਹ ਅਣਜਾਣ ਮੁੱਖ ਮੰਤਰੀ ਉੱਠ ਕੇ ਆਪ ਚਲਾ ਗਿਆ ਔਰ ਉੱਠ ਕੇ ਜਾਂਦੇ ਹੀ ਪੁਲਿਸ ਨੂੰ ਹਦਾਇਤਾਂ ਕਰ ਦਿੱਤੀਆਂ, ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਚੰਡੀਗੜ੍ਹ ਦਾ 5 ਤਰੀਕ ਦਾ ਧਰਨਾ ਨਹੀਂ ਲੱਗਣਾ ਚਾਹੀਦਾ। ਉਹਨੇ ਜ਼ਬਰ ਦੇ ਵਿੱਚ ਪੰਜਾਬ ਨੂੰ ਪੁਲਿਸ ਛਾਉਣੀ ਬਣਾ ਦਿੱਤਾ। ਪੁਲਿਸ ਦੇ ਸਹਾਰੇ ਮੂਵਮੈਂਟ ਨੂੰ ਕੁਚਲਿਆ ਗਿਆ ਔਰ 19 ਮਾਰਚ ਨੂੰ ਸਿੰਘੂ ਤੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਕਿਸਾਨਾਂ ਨਾਲ ਉਹ ਹਾਲਤ ਕੀਤੀ, ਮੋਰਚੇ ਤੋੜੇ ਗਏ, ਬਜ਼ੁਰਗ ਲੋਕਾਂ ਨੂੰ ਧੱਕੇ ਨਾਲ ਗੱਡੀਆਂ 'ਚ ਬਿਠਾ ਕੇ ਗ੍ਰਿਫਤਾਰ ਕੀਤਾ ਗਿਆ। ਭਾਵ ਉਹ ਦਹਿਸ਼ਤ ਪਾਉਣੀ ਚਾਹੁੰਦਾ ਹੈ। ਉਹਨੇ ਕਿਹਾ, ਤੁਸੀਂ ਮੈਨੂੰ ਨਰਮ ਸਮਝਦੇ ਹੋ, ਤੁਸੀਂ ਕਦੇ ਦੇਖਿਆ ਨਹੀਂ। ਮੈਂ ਦੱਸ ਦੇਣਾ ਚਾਹੁੰਦਾ, ਇਹ ਸੰਯੁਕਤ ਮੋਰਚਾ, ਅਸੀਂ ਮੁੱਖ ਮੰਤਰੀ ਦੀ ਗੱਲ ਨਹੀਂ ਕਰਦੇ, ਅਸੀਂ ਪੜ੍ਹਿਆ ਸਟੇਟ ਪਾਵਰ ਨੂੰ। ਅਸੀਂ ਇੱਕ ਸਟੇਟ ਨਾਲ ਲੜ ਰਹੇ ਹਾਂ ਜਿਹਦੇ ਕੋਲੇ ਫੌਜ ਤੇ ਪੁਲਿਸ ਹੈ, ਅਦਾਲਤਾਂ ਤੇ ਜੇਲ੍ਹਾਂ ਨੇ। ਉਹਦਾ ਮੁੱਖ ਮੰਤਰੀ ਚਾਹੇ ਕੋਈ ਹੋਵੇ, ਉਹ ਸਮੇਂ-ਸਮੇਂ ਤੇ ਕਿਸਾਨਾਂ ਤੇ ਜ਼ੁਲਮ ਕੀਤਾ ਹੈ। ਇੱਥੇ 1959 ਦੇ ਵਿੱਚ ਖੂਸਾ ਟੈਕਸ ਦਾ ਮੋਰਚਾ ਲੱਗਿਆ ਪੰਜਾਬ ਦੇ ਵਿੱਚ। ਉਸ ਵੇਲੇ ਦਾ ਮੁੱਖ ਮੰਤਰੀ ਕੌਣ ਸੀ? ਪ੍ਰਤਾਪ ਸਿੰਘ ਕੈਰੋਂ, ਜਿਹੜਾ ਮੋਰਚੇ ਦੇ ਆਗੂ ਨੂੰ ਕਿਹਾ ਸੀ, ਜੱਟ ਸੁਹਾਗੇ ਤੇ ਚੜ੍ਹਿਆ ਮਾਨ ਨਹੀਂ ਹੁੰਦਾ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ। ਔਰ ਇੱਥੇ ਸੰਗਰੂਰ ਜ਼ਿਲ੍ਹੇ ਦੇ ਵਿੱਚ DC Bedi ਸੀ, ਜਿਹੜਾ ਮੁੱਖ ਮੰਤਰੀ ਦੀ ਸੱਜੀ ਖੱਬੀ ਬਾਂਹ ਸੀ। ਉਹ ਦੇਸ਼ ਭਗਤਾਂ ਨੇ, ਉਹ ਕਿਸਾਨਾਂ ਨੇ, ਪੁਰਾਣਾ DC ਤੰਤਰ ਸੀ ਜਿਹੜਾ, ਜਦੋਂ ਗ੍ਰਿਫਤਾਰੀਆਂ ਲਈ ਆਏ, DC Bedi ਆਪਣੀ ਕੁਰਸੀ ਛੱਡ ਕੇ ਚਲਾ ਗਿਆ। ਥਾਂ ਥਾਂ ਤੇ ਕਿਸਾਨ ਸਨ, ਪਿੰਡਾਂ 'ਚ ਗੋਲੀਆਂ ਚੱਲੀਆਂ, ਇੱਥੋਂ ਤੱਕ ਇਤਿਹਾਸ ਦੇ ਵਿੱਚ ਇਕੱਠਾਂ ਤੇ ਗੋਲੀਆਂ ਚੱਲੀਆਂ, ਸ਼ਹਾਦਤਾਂ ਹੋਈਆਂ। ਐਤੀਆਣੇ ਲੁਧਿਆਣੇ ਦਾ ਪਿੰਡ ਹੈ, ਗੋਲੀ ਚਲਾ ਕੇ ਪੰਜ ਕਿਸਾਨ ਸ਼ਹੀਦ ਕਰ ਦਿੱਤੇ। ਕਪੂਰਥਲੇ ਦੇ ਨਰੂੜ ਦੇ ਵਿੱਚ 8 ਮਾਰਚ ਨੂੰ।